ਵੀ ਜਿਹਦਾ ਨੁਕਸਾਨ ਹੋਇਆ, ਚਾਹੇ 5 ਰੁਪਈਆਂ ਦਾ ਹੈ, ਉਹ ਸਰਕਾਰ ਨੂੰ ਦੇਣਾ ਪੈਣਾ ਹੈ।
ਹੁਣ ਅੱਜ ਜਿਹੜੀ ਭਾਨੇ ਸਿੱਧੂ ਨੂੰ ਰਿਹਾ ਕਰਨ ਵਾਸਤੇ ਇੱਕ ਮੀਟਿੰਗ ਰੱਖੀ ਗਈ ਸੀ ਰਾਮਪੁਰਾ ਫੂਲ ਦੇ ਵਿੱਚ, ਉਹਦੇ ਵਿੱਚ ਸਾਡੇ ਸਰਪੰਚ ਸਾਹਿਬ ਕੋਟਦੂਨੇ ਦੇ ਮੌਜੂਦ ਸੀ ਤੇ ਬੁੱਗਰਾਂ ਦੇ ਸਰਪੰਚ ਸਾਹਿਬ ਮੌਜੂਦ ਸੀ। ਇਹਨਾਂ ਨੂੰ ਆਪਾਂ ਇਹ ਪੁੱਛ ਲੈਂਦੇ ਹਾਂ ਵੀ ਮੀਟਿੰਗ ਕਿੱਥੇ ਜੇ ਜਾ ਕੇ ਖਤਮ ਹੋਈ ਹੈ, ਕੌਣ ਕੌਣ ਉਹਦੇ ਵਿੱਚ। ਸਰਪੰਚ ਸਾਹਿਬ, ਇੱਕ ਤਾਂ ਇਹ ਦੱਸ ਦਿਓ ਵੀ ਇਹ ਮੀਟਿੰਗ ਰਾਮਪੁਰਾ ਫੂਲ ਦੇ ਵਿੱਚ ਹੋਈ ਸੀ?
ਹਾਂਜੀ।
ਤੇ ਇਹਦੇ ਵਿੱਚ ਕਿਹੜੀਆਂ ਕਿਹੜੀਆਂ, ਮੰਨ ਲਓ ਕਿ ਚਲੋ ਵੀ ਜਥੇਬੰਦੀਆਂ ਆਪਣੀਆਂ ਹੈਗੀਆਂ ਸੀ, ਕਿਸਾਨ ਆਗੂ?
ਸਾਰੀਆਂ ਜਥੇਬੰਦੀਆਂ ਆਈਆਂ ਸੀ ਉੱਥੇ।
ਠੀਕ ਹੈ।
ਠੀਕ ਹੈ, ਬਾਈ ਲੱਖਾ ਸੀ, ਕਾਕੇ ਵਰਗੇ ਸਾਰੇ ਸੀਗੇ।
ਤੇ ਪੁਲਿਸ ਦੇ ਕਿਹੜੇ ਕਿਹੜੇ ਉੱਚ ਅਧਿਕਾਰੀ ਸੀ ਉੱਥੇ?
ਐਸਐਸਪੀ ਸਾਹਿਬ ਸੀਗੇ ਆਪਣੇ ਨਾ, ਬਠਿੰਡੇ ਵਾਲੇ।
ਬਰਨਾਲਾ ਦੇ। ਬਠਿੰਡੇ ਵਾਲੇ।
ਬਠਿੰਡੇ ਵਾਲੇ, ਹਾਂ। ਉਹਨਾਂ ਦੀ ਜਿਹੜੀ ਹੈਗਾ, ਉਹਨਾਂ ਦਾ ਸਿਸਟਮ ਉਹਨਾਂ ਦੇ ਹੱਥ 'ਚ ਹੀ ਹੈ ਸਾਰਾ ਕੁਝ।
ਠੀਕ ਹੈ, ਬਠਿੰਡੇ ਵਾਲੇ ਐਸਐਸਪੀ ਸਾਹਿਬ ਦੇ ਹੱਥ 'ਚ ਹੈ ਸਾਰਾ।
ਹਾਂ, ਜਿਹੜਾ ਫੈਸਲਾ ਲੈਣਾ ਉਹਨਾਂ ਨੇ ਆਪਦਾ ਆਪ ਹੀ ਲੈਣਾ।
ਠੀਕ ਹੈ, ਇਹ ਮੀਟਿੰਗ ਕਿੰਨੇ ਵਜੇ ਅੱਜ ਸ਼ੁਰੂ ਹੁੰਦੀ ਹੈ, ਕਿੰਨੇ ਵਜੇ ਖਤਮ ਹੁੰਦੀ ਹੈ?
ਇਹ 11 ਕੁ ਵਜੇ ਮੀਟਿੰਗ ਚੱਲੀ ਸੀ, 11:30 ਵਜੇ, 12 ਵਜੇ ਤੱਕ ਚੱਲੀ ਗਈ ਹੈ। ਠੀਕ ਹੈ, ਸਾਡੀ ਬਸ ਇੱਕੋ ਹੀ ਮੰਗ ਹੈ, ਪਰਚੇ ਰੱਦ, ਬਾਈ ਬਾਹਰ।
ਠੀਕ ਹੈ, ਇਹ ਮੰਨ ਕੇ ਚਲੋ ਜਿਹੜੀ ਇਹ ਮੀਟਿੰਗ ਰੱਖੀ ਗਈ ਸੀ, ਇਹ ਮੀਟਿੰਗ ਪੁਲਿਸ ਪ੍ਰਸ਼ਾਸਨ ਵੱਲੋਂ ਬੁਲਾਇਆ ਗਿਆ ਸੀ ਸਾਰਿਆਂ ਨੂੰ ਜਾਂ ਇਹਨਾਂ ਨੇ ਆਪ ਕਿਸਾਨ ਜਥੇਬੰਦੀਆਂ ਨੇ ਕਿਹਾ ਸੀ ਵੀ ਸਾਡੇ ਨਾਲ ਗੱਲਬਾਤ ਕਰੋ?
ਰਲ ਮਿਲ ਕੇ ਹੋਈ ਆ ਸਾਰੀ ਗੱਲਬਾਤ ਵੀ ਇੱਕ ਆਪਾਂ ਮੀਟਿੰਗ ਰੱਖ ਲੈਂਦੇ ਆ। ਉਹ ਮੀਟਿੰਗ ਦੇ ਵਿੱਚ ਗੱਲਬਾਤ ਹੋਈ ਹੈ। ਠੀਕ ਹੈ, ਵੀ ਅੱਜ ਅਸੀਂ ਅਪਡੇਟ ਤਾਂ ਨਹੀਂ ਦੇ ਰਹੇ ਕੋਈ ਵੀ 10 ਤਰੀਕ ਅੱਜ। 10 ਤਰੀਕ ਚੱਲਣੀ ਆ 12 ਵਜੇ ਤੱਕ।
ਠੀਕ ਹੈ।
ਠੀਕ ਆ, 12 ਵਜੇ ਤੱਕ ਆਪਾਂ 10 ਤਰੀਕ ਦਾ ਇਹਨਾਂ ਨੇ ਆਪਾਂ ਨੂੰ ਯਕੀਨ ਦਿਵਾਇਆ ਹੋਇਆ, ਭਰੋਸਾ ਦਿਵਾਇਆ ਹੋਇਆ, ਲਿਖਤੀ ਰੂਪ 'ਚ ਦਿੱਤਾ ਹੋਇਆ। ਆਪਾਂ ਦੇਖਦੇ ਹਾਂ ਪ੍ਰਸ਼ਾਸਨ ਕੀ ਕਰਦਾ, ਸਰਕਾਰ ਕੀ ਕਰਦੀ ਆ। ਸਾਰੇ ਜਿਹੜੇ ਲੋਕ ਪਸੰਦ ਨੇ ਆਪਣੇ ਨਾਲ ਲੋਕ ਇਨਸਾਫ, ਜਿਹੜੇ ਆਪਣੇ ਪਬਲਿਕ ਹੈਗੀ ਆ, ਉਹਨਾਂ ਨੂੰ ਬੇਨਤੀ ਹੈ, ਸਾਡੇ ਨਾਲੋਂ ਤੁਹਾਡੇ ਦਿਲਾਂ ਦੇ ਵਿੱਚ ਵੱਧ ਰਹਿਮ ਹੈ।
ਬਿਲਕੁਲ।
ਕਿਉਂ ਅਸੀਂ ਤਾਂ ਇੱਥੇ ਦੇਖੀ ਜਾਂਦੇ ਆ, ਸਾਨੂੰ ਪਤਾ ਵੀ ਤੁਹਾਨੂੰ ਬੈਠਣਾ ਬਹੁਤ ਮੁਸ਼ਕਲ ਹੋਇਆ ਪਿਆ। ਪਰ ਜਿਹੜੀ ਵੀ ਅਪਡੇਟ ਹੋਊਗੀ, ਅਸੀਂ ਨਾਲ ਦੀ ਨਾਲ ਦਿੰਦੇ ਰਹਾਂਗੇ।
ਤੇ ਇੱਕ ਚੀਜ਼ ਇਹ ਦੱਸੋ ਵੀ ਇਹ ਜਿਹੜੀ ਮੀਟਿੰਗ ਚੱਲੀ ਸੀ, ਇਹਦੇ ਵਿੱਚ ਇੱਕ ਤਾਂ ਭਾਨੇ ਸਿੱਧੂ ਦੀ ਰਿਹਾਈ, ਪਰਚੇ ਰੱਦ ਹੋ ਗਏ। ਦੂਸਰਾ ਇਹਦੇ ਵਿੱਚ ਇਹ ਵੀ ਰੱਖਿਆ ਸੀ ਵੀ ਜਿਹੜਾ ਧਨੌਲੇ ਨਜਾਇਜ਼ ਪਰਚੇ ਹੋਏ ਨੇ ਬੰਦੇ ਤੇ, ਉਹਦੇ ਬਾਰੇ ਕੋਈ ਗੱਲਬਾਤ ਹੋਈ ਹੈ ਇਸ ਮੀਟਿੰਗ 'ਚ?
ਦੇਖੋ, ਸਾਰੇ ਪੰਜਾਬ ਨੂੰ ਪਤਾ ਵੀ ਜਿਹੜੇ ਜਿਹੜੇ ਝੂਠੇ ਪਰਚੇ ਦਿੱਤੇ ਨੇ, ਅਸੀਂ ਇਹੀ ਪੱਖ ਰੱਖਿਆ ਹੋਇਆ ਵੀ ਸਾਰੇ ਰੱਦ ਕਰੋ, ਬਾਈ ਨੂੰ ਬਾਹਰ ਕੱਢੋ।
ਤੇ ਤੀਸਰਾ ਕੋਈ ਹੋਰ ਇਹ ਵੀ ਗੱਲ ਹੋਈ ਹੈ ਵੀ ਜੇ ਕਿਸੇ ਦੇ ਉੱਥੇ ਕੈਮਰੇ ਕੂਮਰੇ ਫੁੱਟੇ ਨੇ ਜਾਂ ਜੋ ਵੀ ਇਹਦੇ ਵਿੱਚ ਹੋਇਆ ਵੀ ਉਹਦੀ ਭਰਪਾਈ ਸਰਕਾਰ ਕਰੂਗੀ, ਇਹ ਵੀ ਮੰਗ ਰੱਖੀ?
ਹਾਂ, ਇਹ ਮੰਗ ਰੱਖੀ ਆ, ਇਹ ਪਹਿਲ ਦੇ ਆਧਾਰ ਤੇ ਰੱਖੀ ਆ।
ਠੀਕ ਹੈ।
ਵੀ ਜਿਹਦਾ ਨੁਕਸਾਨ ਹੋਇਆ, ਚਾਹੇ 5 ਰੁਪਈਆਂ ਦਾ ਹੈ, ਉਹ ਸਰਕਾਰ ਨੂੰ ਦੇਣਾ ਪੈਣਾ ਹੈ।
ਹੁਣ ਪੂਰੀ ਜਿਹੜੀ ਮੀਟਿੰਗ ਉੱਥੇ ਹੋਈ ਸੀ, ਉਹਦਾ ਸਿੱਟਾ ਨਤੀਜਾ ਕੀ ਨਿਕਲਿਆ? ਆਖਰ ਨੂੰ ਉਹਨਾਂ ਨੇ ਤੁਹਾਨੂੰ ਜਵਾਬ ਦੇ ਕੇ ਕੀ ਭੇਜਿਆ?
ਦੇਖੋ ਜੀ, ਅੱਜ 10 ਤਰੀਕ ਹੈ, 10 ਤਰੀਕ ਚੱਲਣੀ ਆ। ਮੈਂ ਵਾਰ-ਵਾਰ ਕਹਿੰਦਾ ਵੀ 10 ਤਰੀਕ ਚੱਲਣੀ ਆ 12 ਵਜੇ ਤੱਕ। 12 ਵਜੇ ਤੋਂ ਅਪਡੇਟ ਗਾਹਾਂ ਕੀ ਬਣੂਗਾ, ਉਹ ਗਾਹਾਂ ਦੇਖਿਆ ਜਾਊ। ਪਹਿਲਾਂ ਅੱਜ 10 ਤਰੀਕ ਨੂੰ ਉਡੀਕ ਰਹੇ ਹਾਂ ਆਪਾਂ।
ਠੀਕ, ਉਹਨਾਂ ਨੇ ਇਹੀ ਕਿਹਾ ਵੀ 10 ਤਰੀਕ ਤੱਕ ਤੁਸੀਂ ਪੂਰੀ ਹੋਣ ਤੱਕ ਇੰਤਜ਼ਾਰ ਕਰੋ।
ਹਾਂ।
ਠੀਕ ਹੈ, ਤੁਸੀਂ ਆਪਦੀਆਂ ਮੰਗਾਂ ਸਾਰੀਆਂ ਅੱਜ ਰੱਖਤੀਆਂ।
ਰੱਖਤੀਆਂ।
ਠੀਕ ਹੈ। ਤੇ ਸਰਪੰਚ ਸਾਹਿਬ, ਤੁਸੀਂ ਇੱਕ ਚੀਜ਼ ਦੱਸੋ ਜੀ, ਜੇ ਮੰਨ ਕੇ ਚੱਲੋ ਪ੍ਰਸ਼ਾਸਨ ਜਾਂ ਸਰਕਾਰ ਕਿਤੇ ਨਾ ਕਿਤੇ ਇਹ ਚੀਜ਼ ਤੋਂ ਤਿਲਕਦੀ ਹੈ ਜਾਂ ਹਨਾ ਕੋਈ ਐਵੇਂ ਦਾ ਹੁੰਦਾ ਵੀ ਅੱਜ ਭਾਨਾ ਸਿੱਧੂ ਬਾਹਰ ਨਹੀਂ ਆਉਂਦਾ, ਫਿਰ ਅੱਗੇ ਦੀ ਕੋਈ ਕਿਰਿਆ ਕੋਈ ਸ਼ੁਰੂ ਕਰੀ ਹੈ ਜਾਂ ਹਲੇ ਉਹਦੇ ਬਾਰੇ ਕੋਈ ਵਿਚਾਰ ਨਹੀਂ ਹੋਇਆ?
ਜੇ ਸਰਕਾਰ ਤੇ ਪ੍ਰਸ਼ਾਸਨ ਇਸ 10 ਤਰੀਕ ਮਿਤੀ ਦੇ ਉੱਤੇ ਪੂਰਾ ਨਹੀਂ ਉਤਰਦੇ, ਇਸ ਤੋਂ ਬਾਅਦ ਕਿਤੇ ਕਿਸੇ ਜਥੇਬੰਦੀ ਨੇ ਜਾਂ ਕਿਸੇ ਵੀ ਪ੍ਰਦਰਸ਼ਨਕਾਰੀਆਂ ਨੇ ਸਰਕਾਰ ਤੇ ਜਾਂ ਕਿਸੇ ਅਫਸਰ ਤੇ ਯਕੀਨ ਨਹੀਂ ਕਰਨਾ ਇਸ ਗੱਲ ਦਾ।
ਬਿਲਕੁਲ।
ਠੀਕ ਹੈ ਜੀ, ਜੇ ਸਰਕਾਰ ਇਸ ਮੁੱਦੇ ਤੋਂ ਭੱਜਦੀ ਹੈ, ਇਸ ਤੋਂ ਬਾਅਦ ਕਦੇ ਵੀ ਵਿਸ਼ਵਾਸ ਨਹੀਂ ਕਰਨਗੇ ਲੋਕ।
ਫਿਰ ਇਹ ਹੈ, ਮੰਨ ਕੇ ਚੱਲੋ ਵੀ ਹਲੇ 10 ਤਰੀਕ ਦਾ ਇੱਕ ਵਾਰੀ ਸਾਰੀ ਜਥੇਬੰਦੀ ਇੰਤਜ਼ਾਰ ਕਰਨਗੀਆਂ, ਉਸ ਤੋਂ ਬਾਅਦ ਅੱਗੇ ਦੀਆਂ ਸੋਚਣਗੀਆਂ ਵੀ ਹੁਣ ਆਪਾਂ ਕਰਨਾ ਕੀ ਹੈ।
ਬਿਲਕੁਲ, ਅਗਲੇ ਪ੍ਰੋਗਰਾਮ ਅੱਜ ਆਪਣਾ 12 ਵਜੇ ਤੱਕ, ਰਾਤ ਦੇ ਤੱਕ ਡਿਬੇਟ ਕਰਾਂਗੇ। ਉਸ ਤੋਂ ਬਾਅਦ ਅਗਲਾ ਜਥੇਬੰਦੀਆਂ ਜਿਵੇਂ ਪ੍ਰੋਗਰਾਮ ਲਿਖਣਗੀਆਂ ਤੇ ਆਪਾਂ ਉਹਨਾਂ ਦੇ ਨਾਲ ਆ, ਲੋਕ ਵੀ ਨਾਲ ਨੇ।
ਤੇ ਸਰਪੰਚ ਸਾਹਿਬ, ਜਿਹੜੇ ਲੋਕ ਮੰਨ ਕੇ ਚੱਲੋ ਭਾਨੇ ਦੇ ਘਰ ਵੱਲ ਨੂੰ ਆ ਰਹੇ ਨੇ ਜਾਂ ਕਈਆਂ ਨੂੰ ਐ ਵੀ ਆਪਾਂ ਧਨੌਲੇ ਇਕੱਠੇ ਹੋਈਏ ਜਾਂ ਕਿਤੇ, ਉਹਨਾਂ ਬਾਰੇ ਤੁਸੀਂ ਕੁਝ ਕਹਿਣਾ ਚਾਹੋਗੇ?
ਮੈਂ ਉਹਨਾਂ ਨੂੰ ਬਾਈ ਹੱਥ ਬੰਨ੍ਹ ਕੇ ਬੇਨਤੀ ਕਰਦਾ, ਜਦੋਂ ਸਾਡੇ ਲਵੇ ਕੋਈ ਵੀ ਗੱਲਬਾਤ ਆਊਗੀ, ਅਸੀਂ ਨਾਲ ਦੀ ਨਾਲ ਹੀ ਉਹਦੀ ਨਾਲ ਦੀ ਨਾਲ ਹੀ ਗਰੁੱਪਾਂ 'ਚ ਪਾਵਾਂਗੇ। ਓਨਾ ਚਿਰ ਬਾਈ ਬਣ ਕੇ ਸ਼ਾਂਤੀ ਬਣਾ ਕੇ ਰੱਖੋ, ਘਰਾਂ 'ਚ ਰਹੋ, ਠੀਕ ਹੈ। ਜੇ ਉੱਥੇ ਆਪਾਂ ਇਕੱਠ ਕਰ ਲਿਆ, ਉਹਦਾ ਵੀ ਕੋਈ ਫਾਇਦਾ ਨਹੀਂ, ਠੀਕ ਹੈ। ਅਸੀਂ ਆਪ ਇੱਧਰੋਂ ਜਦੋਂ ਸੁਨੇਹਾ ਦਿੱਤਾ ਉਦੋਂ ਤੁਰਿਓ ਤੁਸੀਂ, ਓਨਾ ਚਿਰ ਆਪਦਾ ਆਰਾਮ ਨਾਲ ਕੋਈ ਕੰਮ ਕਰ ਲਓ, ਠੀਕ ਹੈ। ਸ਼ਾਂਤੀ ਮਾਹੌਲ ਬਣਾ ਕੇ ਰੱਖਣਾ।
ਬਸ ਮੇਨ ਗੱਲ ਇਹ ਹੈ ਵੀ ਚਲੋ ਪ੍ਰਸ਼ਾਸਨ ਹਲੇ ਤੱਕ ਆਪਣੇ ਨਾਲ ਐਗਰੀ ਚੱਲ ਰਿਹਾ, ਆਪਾਂ ਵੀ ਕੋਈ ਉਹਨਾਂ ਦੇ ਕੰਮ 'ਚ ਵਿਘਨ ਨਾ ਪਾਈਏ। ਭਾਨਾ ਸਿੱਧੂ ਪਿੰਡ ਕੋਟਦੂਨੀ ਰਹਿੰਦਾ, ਇੱਥੇ ਹੀ ਰਹੂਗਾ, ਤੁਹਾਨੂੰ ਕੱਲੇ ਕੱਲੇ ਬੰਦੇ ਨੂੰ ਮਿਲੂਗਾ। ਜਿੰਨਾ ਪਿਆਰ ਤੁਸੀਂ ਉਹਨੂੰ ਕਰਦੇ ਹੋ, ਉਦੋਂ ਵੱਧ ਉਹ ਤੁਹਾਨੂੰ ਕਰਦਾ। ਕੋਈ ਦਿੱਕਤ ਨਹੀਂ। ਅੱਜ ਤੁਸੀਂ ਭੱਜਣ ਦੀ ਨਾ ਕਾਹਲ ਕਰੋ ਵੀ ਆਪਾਂ ਅੱਜ ਪਹਿਲੀ ਵਾਰ ਭਾਨੇ ਸਿੱਧੂ ਨੂੰ ਮਿਲੀਏ ਜਾਂ ਦੇਖੀਏ। ਪ੍ਰਸ਼ਾਸਨ ਨੂੰ ਆਪਦਾ ਕੰਮ ਸ਼ਾਂਤੀ ਤਰੀਕੇ ਨਾਲ ਕਰਨ ਦਿਓ, ਆਪਾਂ ਆਪਦਾ ਸ਼ਾਂਤੀ ਤਰੀਕੇ ਨਾਲ ਕਰੋ। ਜਿਵੇਂ ਵੀ ਕੋਈ ਜਥੇਬੰਦੀਆਂ ਜਾਂ ਜਿਹੜੇ ਆਗੂ ਨੇ, ਅੱਗੇ ਬੰਦੇ ਲੱਗੇ ਹੋਏ ਨੇ, ਜਿਵੇਂ ਵੀ ਕੋਈ ਲੋਕਾਂ ਨੂੰ ਉਹ ਸੁਨੇਹਾ ਲਾਉਣਗੇ, ਉਸ ਤਰੀਕੇ ਨਾਲ ਤੁਸੀਂ ਅੱਗੇ ਚੱਲਣਾ ਹੈ। ਕੋਈ ਹੁੱਲੜਬਾਜ਼ੀ ਕਿਤੇ ਵੀ ਨਹੀਂ ਕਿਸੇ ਨੇ ਕਰਨੀ।